ਵਾਹਿਗੁਰੂ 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 ਸਾਹਿਬ ਜੀ। ਧਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਮੈਂ ਤਾਨ ਦੀਵਾਨ ਤੁਹੇ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨਤੀ, ਮੇਰਾ ਦੁਖ ਸੁਖ ਤੁਝ ਹੀ ਪਾਸ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਿਤਪਾਲੇ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਿਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ। ਧੰਨ ਹਮਾਰਾ ਮੀਤ। ਰਹਾਉ। ਮਾਨ ਬਿਲਾਸ ਭੈ ਸਾਹਿਬ ਕੇ, ਆਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਮਾਨ ਬਿਲਾਸ ਭੈ ਸਾਹਿਬ ਕੇ, ਆਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਦੀਨ ਦੁਨੀ ਦੇ ਮਾਲਕ, ਕੁੱਲ ਲੁਕਾਈ ਦੇ ਗਿਆਨ ਦਾਤਾ, ਮੁਕਤੀ ਦਾਤਾ, ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ, ਕਲਯੁਗ ਦੇ ਬੋਹਿਥ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਮੁਬਾਰਕ ਗੋਦ ਦੇ ਅੰਦਰ ਸੰਧਿਆ ਵੇਲੇ ਦੀਆਂ ਘੜੀਆਂ ਨੂੰ ਸਫਲਾ ਕਰਨ ਵਾਸਤੇ ਗੁਰੂ ਦਰਬਾਰ ਦੇ ਵਿੱਚ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਵਡਭਾਗੇ ਹਾਂ। ਜਿੰਨੀ ਵੀ ਸੰਗਤ ਇੰਟਰਨੈਟ ਦੇ ਰਾਹੀਂ ਦੇਸ਼ ਵਿਦੇਸ਼ ਵਿੱਚ ਬੈਠ ਕੇ ਸੁਣਦੀ ਹੈ, ਉਹਨਾਂ ਦਾ ਵੀ ਧੰਨਵਾਦ, ਸ਼ੁਕਰਾਨਾ ਹੈ ਜੋ ਸੱਚੀ ਬਾਣੀ ਦੇ ਨਾਲ ਸਾਂਝ ਪਾਉਣ ਲਈ ਉਦਮ ਉਪਰਾਲਾ ਕਰ ਰਹੇ ਹਾਂ। ਸੋ ਚੱਲ ਰਹੀ ਲੜੀਵਾਰ ਵਿਚਾਰ ਦੇ ਅਧੀਨ ਉੱਨੀ ਨੰਬਰ ਪੌੜੀ ਜਪਜੀ ਸਾਹਿਬ ਦੀ ਅਸੰਖ ਨਾਮ ਅਸੰਖ ਥਾਮ ਵਿਚਾਰ ਅਧੀਨ ਹੈ। ਸੋ ਗੁਰੂ ਪਾਤਸ਼ਾਹ ਜੀ ਵੱਲੋਂ ਬਖਸ਼ਿਸ਼ ਕੀਤਾ ਹੋਇਆ ਅਨਮੋਲ ਖਜ਼ਾਨਾ ਸਤਿਗੁਰਾਂ ਦੀ ਬਾਣੀ, ਵਾਹੋ ਵਾਹੋ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਪਾਤਸ਼ਾਹ ਜੀ ਕਹਿੰਦੇ, ਪਿਆਰਿਆ, ਤੇਰੇ ਵਾਸਤੇ ਬਾਣੀ ਹੀ ਨਿਰੰਕਾਰ ਦਾ ਰੂਪ ਹੈ, ਕਿਉਂਕਿ ਰੱਬ ਨੂੰ ਅਸੀਂ ਇਹਨਾਂ ਅੱਖਾਂ ਦੇ ਨਾਲ ਦੇਖ ਨਹੀਂ ਸਕਦੇ, ਤੇ ਰੱਬ ਦੀਆਂ ਗੱਲਾਂ ਨੂੰ, ਰੱਬ ਦੇ ਵਿਚਾਰ ਨੂੰ, ਰੱਬ ਦੇ ਸੁਭਾਅ ਨੂੰ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਇਹਨਾਂ ਅਨਮੋਲਕ ਅੱਖਰਾਂ ਦੇ ਵਿੱਚ ਗੁਰਮੁਖੀ ਭਾਸ਼ਾ ਦੇ ਵਿੱਚ ਲਿਖ ਕਰਕੇ ਸਾਡੀ ਝੋਲੀ ਦੇ ਵਿੱਚ ਦਾਤ ਪਾਈ ਹੈ। ਸੋ ਇਸ ਵਾਸਤੇ ਗੁਰਬਾਣੀ ਹੀ ਸਾਡੇ ਵਾਸਤੇ ਗੁਰੂ ਹੈ, ਗੁਰਬਾਣੀ ਹੀ ਸਾਡੇ ਵਾਸਤੇ ਨਿਰੰਕਾਰ ਦਾ ਰੂਪ ਹੈ। ਤੇ ਇਸ ਇਲਾਹੀ ਬਾਣੀ ਦੇ ਨਾਲ ਜਦੋਂ ਸਾਂਝ ਪਾਉਂਦੇ ਹਾਂ, ਪਾਤਸ਼ਾਹ ਕਹਿੰਦੇ ਤੇਰੀ ਜ਼ਿੰਦਗੀ ਸਵਰਨ ਲੱਗ ਜਾਏਗੀ, ਤੇਰੀ ਜ਼ਿੰਦਗੀ ਦੇ ਅੰਦਰ ਆਨੰਦ ਆ ਜਾਵੇਗਾ। ਘਰ ਸੁਖ ਵਸਿਆ, ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਪਾਤਸ਼ਾਹ ਕਹਿੰਦੇ ਜਦੋਂ ਤੂੰ ਇਸ ਬਾਣੀ ਨੂੰ ਸੁਣੇਗਾ, ਸਮਝੇਗਾ, ਜੀਵਨ ਦੇ ਵਿੱਚ ਲਾਗੂ ਕਰੇਗਾ, ਤੇਰੇ ਹਿਰਦੇ ਦੇ ਵਿੱਚ ਸੁੱਖ ਆ ਜਾਏਗਾ। ਤੇ ਜਦੋਂ ਅੰਦਰੋਂ ਸੁਖੀ ਹੋ ਗਿਆ, ਫਿਰ ਬਾਹਰ ਵੀ ਦੁਨੀਆ ਸੁਖੀ ਸੁਖੀ ਲੱਗੇਗੀ, ਸੁਖਾਲੀ ਲੱਗੇਗੀ। ਜੇ ਅੰਦਰੋਂ ਦੁਖੀ ਹੈ ਤੇ ਬਾਹਰ ਦੀਆਂ ਰੌਣਕਾਂ ਵੀ ਤੇਰੇ ਵਾਸਤੇ ਸੁੱਖ ਪ੍ਰਾਪਤ ਨਹੀਂ ਕਰ ਸਕਦੀਆਂ। ਇਸ ਵਾਸਤੇ ਆਪਣੇ ਅੰਦਰ ਝਾਤੀ ਮਾਰ ਤੇ ਆਪਣੇ ਅੰਦਰੋਂ ਮਨ ਨੂੰ ਖੁਸ਼ ਕਰ।
ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਪਾਤਸ਼ਾਹ ਕਹਿੰਦੇ ਹਰ ਵੇਲੇ ਪਰਮਾਤਮਾ ਤੇਰੇ ਨਾਲ ਰਹਿੰਦਾ ਹੈ, ਮੇਰਿਆ ਮਨਾ ਖੁਸ਼ ਰਿਹਾ ਕਰ, ਚੜ੍ਹਦੀ ਕਲਾ ਦੇ ਵਿੱਚ ਰਿਹਾ ਕਰ। ਨਾਨਕ ਭਗਤਾਂ ਸਦਾ ਵਿਗਾਸ, ਸੁਣੇ ਦੂਖ ਪਾਪ ਕਾ ਨਾਸ। ਸਾਹਿਬ ਕਹਿੰਦੇ ਪਿਆਰਿਆ, ਜਿਹੜੇ ਭਗਤ ਜਨ ਨੇ ਉਹ ਸਦਾ ਖਿੜੇ ਮੱਥੇ ਰਹਿੰਦੇ ਨੇ, ਉਹ ਕਦੇ ਢਹਿੰਦੀ ਕਲਾ ਦੇ ਵਿੱਚ ਨਹੀਂ ਜਾਂਦੇ। ਇਸੇ ਕਰਕੇ ਪੁਰਾਣੇ ਬਜ਼ੁਰਗਾਂ ਦੇ ਬੋਲ ਸਨ, ਜਦੋਂ ਕੋਈ ਹਾਲ ਪੁੱਛਦਾ ਸੀ ਕਹਿੰਦੇ ਚੜ੍ਹਦੀ ਕਲਾ। ਚੜ੍ਹਦੀ ਕਲਾ ਦਾ ਅਰਥ ਹੈ ਕਿ ਜਦੋਂ ਅਸੀਂ ਚੜ੍ਹਦੀ ਕਲਾ ਕਹੀ ਤੇ ਆਪਣੇ ਆਪ ਸਰੀਰ ਭਾਵੇਂ ਬਿਮਾਰ ਵੀ ਹੋਵੇ ਉਹ ਵੀ ਚੰਗੇ ਪਾਸੇ ਆ ਜਾਂਦਾ ਹੈ। ਤੇ ਜੇ ਢਹਿੰਦੀ ਕਲਾ ਨੂੰ ਵਰਤਾਂਗੇ ਤੇ ਚੰਗਾ ਭਲਾ ਸਰੀਰ ਵੀ ਢਹਿੰਦੀ ਕਲਾ 'ਚ ਚਲਾ ਜਾਂਦਾ ਏ। ਸੋ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਅਸੰਖ ਨਾਮ ਅਸੰਖ ਥਾਂ। ਮਾਲਕ ਜੀ ਕਹਿੰਦੇ ਪਰਮਾਤਮਾ ਦੀ ਇਹ ਸਾਜੀ ਹੋਈ ਕੁਦਰਤ, ਇਸ ਸੰਸਾਰ ਦੇ ਵਿੱਚ ਪੈਦਾ ਕੀਤੇ ਪਦਾਰਥ ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਕਰ ਸਕਦਾ, ਉਹਨਾਂ ਦੇ ਨਾਮ ਤੇ ਉਹਨਾਂ ਦੇ ਟਿਕਾਣੇ ਬੇਅੰਤ ਨੇ, ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਕਰ ਸਕਦਾ, ਜਿਨ੍ਹਾਂ ਤੱਕ ਕਿਸੇ ਦੀ ਪਹੁੰਚ ਹੈ ਨਹੀਂ। ਪਾਤਸ਼ਾਹ ਕਹਿੰਦੇ ਉਹ ਬੇਅੰਤ ਨੇ। ਤੇ ਬੇਅੰਤ ਲਫ਼ਜ਼ ਵਰਤ ਕੇ ਵੀ ਸਾਹਿਬ ਜੀ ਕਹਿ ਦਿੰਦੇ ਨੇ ਭਾਈ ਬੇਅੰਤ ਲਫ਼ਜ਼ ਵਰਤਣਾ ਵੀ ਮਾਲਕ ਦੀ ਤੋਹੀਨ ਹੈ, ਕਿਉਂਕਿ ਉਹਦੇ ਬਾਰੇ ਕੁਝ ਦੱਸਿਆ ਹੀ ਨਹੀਂ ਜਾ ਸਕਦਾ। ਬਸ ਉਹਦੇ ਜਿੰਨੇ ਕੁ ਗੁਣ ਸਮਝ ਲੱਗਦੇ ਨੇ ਉਹਨਾਂ ਗੁਣਾਂ ਨੂੰ ਜੀਵਨ 'ਚ ਵਸਾਉਣਾ ਹੈ। ਪਰਮਾਤਮਾ ਦੇ ਪ੍ਰਤੀ ਅੱਡੋ ਅੱਡ ਨਾਮ ਨੇ, ਕੋਈ ਨਰਾਇਣ ਕਹਿੰਦਾ ਏ, ਕੋਈ ਠਾਕੁਰ ਕਹਿੰਦਾ ਏ, ਕੋਈ ਗੁਸਾਈ ਕਹਿੰਦਾ ਏ, ਕੋਈ ਰਾਮ ਕਹਿੰਦਾ ਏ, ਕੋਈ ਅੱਲਾ ਕਹਿੰਦਾ ਏ, ਕੋਈ ਗੋਡ ਕਹਿੰਦਾ ਏ, ਤੇ ਅਸੀਂ ਵਾਹਿਗੁਰੂ ਕਹਿ ਦਿੰਦੇ ਹਾਂ। ਇਹ ਤਾਂ ਥੋੜ੍ਹੇ ਜਿਹੇ ਗਿਣੇ ਨੇ, ਬੇਅੰਤ ਨਾਮ ਨੇ। ਤੇ ਪਾਤਸ਼ਾਹ ਜੀ ਕਹਿੰਦੇ ਉਹਦੇ ਨਾਮ ਵੀ ਬਹੁਤ ਨੇ, ਤੇ ਜਿਹੜੀਆਂ ਉਹਨੇ ਸੰਸਾਰ ਦੇ ਵਿੱਚ ਕੁਦਰਤ ਨੇ ਜੀਵ ਜੰਤੂ ਪੈਦਾ ਕੀਤੇ ਨੇ ਉਹਨਾਂ ਦੇ ਨਾਮ ਵੀ ਕੋਈ ਨਹੀਂ ਦੱਸ ਸਕਦਾ, ਉਹ ਵੱਖਰੀ ਗੱਲ ਹੈ। ਤੇ ਕਹਿ ਦਿੱਤਾ ਜਾਂਦਾ ਹੈ ਜੇ ਦੇਖੋ ਜੀ ਚੁਰਾਸੀ ਲੱਖ ਜੂਨਾਂ ਨੇ, ਫਿਰ ਤਾਂ ਅਸੀਂ ਗਿਣਤੀ ਕਰ ਲਈ, ਫਿਰ ਤਾਂ ਬੇਅੰਤ ਤਾਂ ਬਚੀ ਨਾ। ਪਾਤਸ਼ਾਹ ਜੀ ਕਹਿੰਦੇ ਉਹ ਬੇਅੰਤ ਹੈ, ਉਹਦੀ ਗਿਣਤੀ ਮਿੰਤੀ ਨਹੀਂ ਕੀਤੀ ਜਾ ਸਕਦੀ। ਅਸੰਖ ਨਾਮ ਅਸੰਖ ਥਾਮ, ਅਗੰਮ ਅਗੰਮ ਅਸੰਖ ਲੋ। ਕਹਿੰਦੇ ਉਹ ਗਾਂਹ ਤੋਂ ਗਾਂਹ ਹੈ, ਉਹਦੇ ਤੱਕ ਸਾਡੀ ਪਹੁੰਚ ਨਹੀਂ। ਅਸੰਖ ਹੈ ਸਿਰ ਭਾਰ ਹੋਏ। ਕਹਿੰਦੇ ਅਸੰਖ ਕਹਿਣਾ ਵੀ ਆਪਣੇ ਆਪ ਦੇ ਵਿੱਚ ਕਾਫੀ ਨਹੀਂ ਹੈ, ਕਿਉਂਕਿ ਉਹ ਬੇਅੰਤ ਤੋਂ ਵੀ ਉੱਪਰ ਹੈ, ਅਸੰਖ ਤੋਂ ਵੀ ਉੱਪਰ ਹੈ। ਉਹਦੇ ਗੁਣ ਬਹੁਤ ਨੇ। ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਮੈਂ ਮੂਰਖ ਕਿਛ ਦੀਜੇ। ਪਰਨਵਿਤ ਨਾਨਕ ਸੁਣ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੇ। ਪਾਤਸ਼ਾਹ ਕਹਿੰਦੇ ਹੇ ਮਾਲਕਾ, ਤੇਰੇ ਗੁਣ ਬਹੁਤ ਨੇ, ਮੈਨੂੰ ਕੋਈ ਇੱਕ ਦੋ ਗੁਣ ਆਪਣੇ ਦੇ ਦੇ, ਤੇਰੇ ਥੋੜੇ ਜਿਹੇ ਗੁਣਾਂ ਨਾਲ ਵੀ ਮੇਰੀ ਜ਼ਿੰਦਗੀ ਸਵਰ ਜਾਣੀ ਹੈ। ਜਿਹਵਾ ਏਕ ਕਵਣ ਗੁਣ ਕਹੀਏ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਈਏ। ਕਹਿੰਦੇ ਮੇਰੀ ਇੱਕ ਜੀਭ ਹੈ, ਇੱਕ ਜ਼ੁਬਾਨ ਹੈ, ਤੇਰੇ ਗੁਣ ਬੇਅੰਤ ਨੇ, ਪਰ ਮੈਂ ਜਿੰਨੇ ਕੁ ਗਾ ਸਕਦਾ ਓਨੇ ਕੁ ਗਾ ਕੇ ਆਪਣੀ ਜ਼ਿੰਦਗੀ ਨੂੰ ਸੁਖਾਲਾ ਕਰ ਰਿਹਾ। ਆਪਣੇ ਫਰਜ਼ਾਂ ਦੇ, ਆਪਣੇ ਹੱਕ ਦੇ ਪ੍ਰਤੀ ਵਫਾਦਾਰ ਹੋਣਾ ਹੈ। ਫਰਜ਼ ਹੈ ਮਾਂ ਪਿਓ ਦੇ ਪ੍ਰਤੀ ਉਹਨਾਂ ਦੀ ਸੇਵਾ ਕਰਨੀ। ਸਾਡਾ ਫਰਜ਼ ਹੈ ਜੇ ਵਿੱਦਿਆ ਪੜ੍ਹਦੇ ਹਾਂ ਤੇ ਉਹਦੇ ਵਿੱਚ ਸਹੀ ਤਰੀਕੇ ਨਾਲ ਸਟੱਡੀ ਕਰਨੀ, ਤੇ ਹੱਕ ਹੈ ਮਾਂ ਪਿਓ ਦੀ ਜਾਇਦਾਦ ਤੇ, ਤੇ ਸਟੱਡੀ ਕਰਨ ਤੋਂ ਬਾਅਦ ਹੱਕ ਹੈ ਸਾਡਾ ਨੌਕਰੀ ਤੇ, ਸਾਡੇ ਬਿਜ਼ਨਸ ਤੇ। ਵੱਖਰੀ ਗੱਲ ਹੈ, ਬਾਅਦ ਵਿੱਚ ਹੱਕ ਲੈਣ ਵਾਸਤੇ ਡੰਡੇ ਖਾਣੇ ਪੈਂਦੇ ਨੇ ਸਰਕਾਰਾਂ ਤੋਂ। ਪੜ੍ਹੇ ਲਿਖੇ ਲੋਕਾਂ ਨੂੰ ਡੰਡੇ ਵੱਜਦੇ ਨੇ ਤੇ ਅਨਪੜ੍ਹ ਰਾਜ ਕਰਦੇ ਨੇ, ਕਿਉਂਕਿ ਇੱਥੇ ਸਮਾਜ ਹੀ ਇੱਦਾਂ ਦਾ ਬਣ ਗਿਆ। ਜਦੋਂ ਵੋਟ ਪਾਉਣੀ ਉਦੋਂ ਪੜ੍ਹੇ ਲਿਖੇ ਨੇ ਵੀ ਪਿੱਛੇ ਹੋ ਕੇ ਪਾਉਣੀ ਹੈ, ਤੇ ਬਾਅਦ ਦੇ ਵਿੱਚ ਸਾਰੇ ਸਜ਼ਾ ਭੁਗਤਦੇ ਨੇ। ਸੋ ਖੈਰ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਅਸੰਖ ਕਹੈ ਸਿਰ ਭਾਰ ਹੋਏ, ਅਸੰਖ ਕਹਿ ਕੇ ਵੀ ਇਹ ਕਾਫੀ ਅੱਖਰ ਨਹੀਂ ਹੈ, ਇਹਦੇ ਤੋਂ ਵੀ ਬਹੁਤ ਅੱਗੇ ਹੈ ਪ੍ਰਮਾਤਮਾ ਦੇ ਗੁਣ, ਉਹਦੀਆਂ ਵਡਿਆਈਆਂ। ਬਸ ਜਿੰਨੇ ਕੁ ਸਾਨੂੰ ਸਮਝ ਲੱਗ ਗਏ ਅਸੀਂ ਉਹਨਾਂ ਨੂੰ ਗਾਉਣਾ ਹੈ। ਸਾਨੂੰ ਪਤਾ ਲੱਗ ਗਿਆ ਵਾਹਿਗੁਰੂ ਉਹਦਾ ਨਾਮ ਹੈ, ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਜੇ ਅਸੀਂ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪਏ, ਸਾਡੀ ਹਉਮੈ ਨਹੀਂ ਗਈ, ਤੇ ਸਮਝ ਲਓ ਅਸੀਂ ਬਾਹਰੀ ਨਾਟਕ ਕਰ ਰਹੇ ਹਾਂ, ਅਜੇ ਅੰਦਰੋਂ ਵਸਿਆ ਨਹੀਂ। ਪਰਮਾਤਮਾ ਦੇ ਨਾਮ ਦੇ ਬਾਰੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਨੇ ਸਤ ਕਰਤਾਰ ਵੀ ਕਿਹਾ, ਤੇ ਭਾਈ ਗੁਰਦਾਸ ਜੀ ਨੇ ਕਿਹਾ ਕਲਯੁਗ ਬਾਬੇ ਤਾਰਿਆ, ਸਤ ਨਾਮ ਪੜ ਮੰਤਰ ਸੁਣਾਇਆ, ਕਲ ਤਾਰਨ ਗੁਰੂ ਨਾਨਕ ਆਇਆ। ਪਾਤਸ਼ਾਹ ਜੀ ਨੇ ਸਤ ਨਾਮ ਦਾ ਮੰਤਰ ਦਿੱਤਾ, ਭਾਵ ਕਿ ਉਹ ਸਦੀਵੀ ਰਹਿਣ ਵਾਲਾ ਹੈ, ਹੋਂਦ ਵਾਲਾ ਹੈ, ਉਹਨੂੰ ਜਪਿਆ ਕਰ ਭਲਿਆ। ਉਹਦਾ ਸ਼ੁਕਰਾਨਾ ਇਸ ਵਾਸਤੇ ਕਰਨਾ ਹੈ ਕਿ ਜਦੋਂ ਅਸੀਂ ਕਵਾਂਗੇ ਰੱਬ ਬੇਅੰਤ ਹੈ, ਉੱਚਾ ਹੈ, ਵੱਡਾ ਹੈ, ਸਾਡੀ ਸੋਚ ਉਧਰ ਨੂੰ ਜਾਵੇ, ਉਚਾਈ ਵਾਲੇ ਪਾਸੇ ਨੂੰ ਜਾਵੇ। ਜਦੋਂ ਅਸੀਂ ਕਿਸੇ ਮੂਰਤੀ ਨੂੰ, ਕਿਸੇ ਇਨਸਾਨ ਨੂੰ, ਕਿਸੇ ਮਟੀ ਦਾ ਨਾਂ ਲੈ ਕੇ ਆਪਣਾ ਸਿਮਰਨ ਸ਼ੁਰੂ ਕਰਦੇ ਹਾਂ, ਸਾਡੀ ਸੋਚ ਨਿਮਾਣ ਵੱਲ ਨੂੰ ਜਾਂਦੀ ਹੈ, ਕਿਉਂਕਿ ਉਹ ਚੀਜ਼ ਸਾਡੇ ਸਾਹਮਣੇ ਬਹੁਤ ਛੋਟੀ ਹੈ।
ਸਾਡੇ ਸਾਹਮਣੇ ਅੱਖਾਂ ਦੀ ਉਹ ਬਣੀ ਹੋਈ ਚੀਜ਼ ਹੈ, ਉਹ ਨਿੱਕੀ ਜਿਹੀ ਰਹਿ ਗਈ, ਸਾਨੂੰ ਠਾਹ ਨੂੰ ਦੇਖਣਾ ਪੈਂਦਾ ਹੈ ਤੇ ਨੀਵੀਂ ਸਾਡੀ ਸਾਡੀ ਸੋਚ ਚਲੇ ਗਈ। ਇਸ ਕਰਕੇ ਸਾਹਿਬ ਨੇ ਕਿਹਾ ਅਕਾਲ ਪੁਰਖ, ਉਸ ਅਕਾਲ ਪੁਰਖ ਨੂੰ ਸੇਵਣਾ ਹੈ। ਉਸ ਅਕਾਲ ਪੁਰਖ ਵਾਹਿਗੁਰੂ ਜਿਹੜਾ ਰਮਿਆ ਹੋਇਆ ਹੈ ਜਰੇ ਜਰੇ ਦੇ ਵਿੱਚ, ਉਹਨੂੰ ਯਾਦ ਕਰਨਾ ਹੈ। ਜਦੋਂ ਅਸੀਂ ਪੜ੍ਹਿਆ ਇੱਕ ਓੰਕਾਰ ਤੇ ਸਾਡਾ ਧਿਆਨ ਗਿਆ ਪਰਮਾਤਮਾ ਬੇਅੰਤ ਹੈ, ਉਹ ਹੈ ਵੀ ਇਕੱਲਾ ਤੇ ਹੈ ਵੀ ਜਰੇ ਜਰੇ ਦੇ ਵਿੱਚ ਵਸਿਆ ਹੋਇਆ। ਇਸ ਕਰਕੇ ਸਾਹਿਬ ਨੇ ਕਿਹਾ ਉਹਦੇ ਗੁਣ ਗਾਇਆ ਕਰ ਜਿਹੜਾ ਬੇਅੰਤ ਹੈ, ਜਿਹਦੇ ਵਰਗਾ ਕੋਈ ਹੋਰ ਨਹੀਂ। ਅਸੰਖ ਕਹੈ ਸਿਰ ਭਾਰ ਹੋਏ, ਅੱਖਰੀ ਨਾਮ ਅੱਖਰੀ ਸਲਾਹ। ਪਾਤਸ਼ਾਹ ਕਹਿੰਦੇ ਨੇ ਪਰਮਾਤਮਾ ਦੇ ਗਿਆਨ ਨੂੰ ਅੱਖਰਾਂ ਦੇ ਰਾਹੀਂ ਬਿਆਨ ਕਰਨਾ ਪੈਂਦਾ ਹੈ, ਹੋਰ ਕੋਈ ਵਸੀਲਾ ਹੈ ਨਹੀਂ। ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਨੂੰ ਅੱਖਰਾਂ ਦੇ ਥਰੂ ਦੱਸਣਾ ਪੈਂਦਾ ਏ। ਜਿੰਨਾ ਕੁਝ ਵੀ ਸਮਾਜ ਦੇ ਵਿੱਚ, ਸੰਸਾਰ ਦੇ ਵਿੱਚ ਚੱਲਦਾ ਏ, ਉਹਨੂੰ ਅੱਖਰਾਂ ਦੇ ਰਾਹੀਂ ਹੀ ਬਿਆਨ ਕੀਤਾ ਜਾ ਸਕਦਾ ਏ, ਅੱਖਰਾਂ ਤੋਂ ਬਗੈਰ ਬਿਆਨ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਅੱਖਰਾਂ ਨੂੰ ਵਰਤਿਆ ਜਾਂਦਾ ਹੈ। ਅੱਖਰੀ ਨਾਮ ਅੱਖਰੀ ਸਲਾਹ, ਅੱਖਰਾਂ ਦੇ ਵਿੱਚ ਹੀ ਉਹਦਾ ਨਾਮ ਹੈ, ਅੱਖਰਾਂ ਦੇ ਵਿੱਚ ਹੀ ਸਿਫਤ ਸਲਾਹ ਹੈ। ਅੱਖਰੀ ਗਿਆਨ ਗੀਤ ਗੁਣ ਗਾ, ਕਹਿੰਦੇ ਅੱਖਰਾਂ ਦੇ ਰਾਹੀਂ ਉਹਦੇ ਗੁਣਾਂ ਨੂੰ ਇਕੱਠਿਆ ਕਰਨਾ ਹੈ, ਗੁਣਾਂ ਦੇ ਗਾਉਣ ਵਾਲੇ ਬਣ ਜਾਣਾ ਹੈ। ਜਦੋਂ ਸਾਡੇ ਮਨ ਦੇ ਅੰਦਰ ਬਹੁਤ ਕੁਝ ਹੁੰਦਾ ਏ, ਉਹਦੇ ਵਿੱਚੋਂ ਇੱਕ ਸਿਧਾਂਤ ਨਿਕਲਦਾ ਹੈ, ਸਭ ਸੇ ਉੱਪਰ ਗੁਰ ਸ਼ਬਦ ਵਿਚਾਰ। ਪਾਤਸ਼ਾਹ ਜੀ ਕਹਿੰਦੇ ਸਾਰਿਆਂ ਤੋਂ ਉੱਪਰਲੀ ਜਿਹੜੀ ਅਵਸਥਾ ਹੈ ਉਹ ਗੁਰੂ ਦੇ ਸ਼ਬਦ ਦੀ ਵਿਚਾਰ ਹੈ। ਇਹ ਅੱਖਰਾਂ ਦੇ ਰਾਹੀਂ ਦੱਸਿਆ ਤੇ ਮਨ ਦੇ ਵਿੱਚ ਉਹ ਸੋਚ ਗਈ ਤੇ ਉਚਾਈ ਵਾਲੇ ਪਾਸੇ ਨੂੰ ਲੈ ਗਈ। ਅੱਖਰੀ ਲਿਖਣ ਬੋਲਣ ਬਾਣ, ਕਹਿੰਦੇ ਅੱਖਰਾਂ ਦੇ ਵਿੱਚ ਹੀ ਲਿਖਿਆ ਜਾਂਦਾ ਹੈ, ਅੱਖਰਾਂ ਦੇ ਨਾਲ ਹੀ ਬੋਲਿਆ ਜਾਂਦਾ ਹੈ। ਅੱਖਰ ਅਲੱਗ-ਅਲੱਗ ਹੋ ਸਕਦੇ ਨੇ, ਹਰੇਕ ਜਗ੍ਹਾ ਦੀ ਆਪਣੀ ਆਪਣੀ ਭਾਸ਼ਾ ਹੈ, ਆਪਣੇ ਆਪਣੇ ਸ਼ਬਦ ਨੇ। ਪਾਤਸ਼ਾਹ ਜੀ ਕਹਿੰਦੇ ਲਿਖਣ ਲੱਗਿਆਂ, ਬੋਲਣ ਲੱਗਿਆਂ ਅੱਖਰਾਂ ਨੂੰ ਵਰਤਣਾ ਪੈਂਦਾ ਹੈ, ਉਹ ਵੱਖਰੀ ਗੱਲ ਹੈ, ਕੋਈ ਕੋਈ ਅੱਖਰ ਵਰਤਦਾ ਹੈ, ਕੋਈ ਕੋਈ ਅੱਖਰ ਵਰਤਦਾ ਹੈ। ਅੱਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਣ। ਇਹਨਾਂ ਅੱਖਰਾਂ ਦੇ ਰਾਹੀਂ ਹੀ ਸਾਰਿਆਂ ਦੇ ਸੰਜੋਗ ਦੱਸੇ ਜਾਂਦੇ ਨੇ, ਉਹਨਾਂ ਦੇ ਭਾਗਾਂ ਦਾ ਲੇਖ ਦੱਸਿਆ ਜਾਂਦਾ ਹੈ, ਉਹ ਲਿਖੇ ਜਾਂਦੇ ਨੇ।
ਜਿਨ ਇਹ ਲਿਖੇ ਤਿਸ ਸਰਣਾਹੇ, ਕਹਿੰਦੇ ਜਿਸ ਪਰਮਾਤਮਾ ਨੇ ਇਹ ਲਿਖ ਦਿੱਤੇ ਨੇ ਸਾਡੇ ਲੇਖ, ਉਹਦੇ ਉੱਪਰ ਇਹਨਾਂ ਦਾ ਕੋਈ ਪ੍ਰਭਾਵ ਨਹੀਂ ਹੈ। ਲੇਖ ਸਾਡੇ ਮਨੁੱਖਾਂ ਦੇ ਨੇ, ਲੇਖ ਜੀਵ ਜੰਤੂਆਂ ਦੇ ਨੇ, ਪਰ ਰੱਬ ਦਾ ਕੋਈ ਲੇਖਾ ਨਹੀਂ। ਰੱਬ ਦੇ ਉੱਪਰ ਕੋਈ ਸਮਾਂ ਪ੍ਰਭਾਵ ਨਹੀਂ ਪਾਉਂਦਾ ਤੇ ਇਸ ਵਾਸਤੇ ਉਹਦਾ ਲੇਖਾ ਜੋਖਾ ਹੀ ਕੋਈ ਨਹੀਂ। ਜਿਹਦੇ ਉੱਤੇ ਸਮਾਂ ਪ੍ਰਭਾਵ ਪਾਉਂਦਾ ਹੈ, ਉਹਦੇ ਉੱਪਰ ਲੇਖ ਚੱਲਦਾ ਹੈ, ਲੇਖਾ ਚੱਲਦਾ ਹੈ। ਉਹ ਸਮੇਂ ਦੇ ਅਧੀਨ ਹੋਣ ਕਰਕੇ ਹਿਸਾਬ ਕਿਤਾਬ ਦੇ ਵਿੱਚ ਆ ਗਿਆ, ਪਰ ਪਰਮਾਤਮਾ ਦਾ ਕੋਈ ਸਮਾਂ ਹੀ ਨਹੀਂ, ਉਹਦਾ ਕੋਈ ਲੇਖਾ ਹੀ ਨਹੀਂ, ਉਹਦਾ ਕੋਈ ਰੂਪ ਹੀ ਨਹੀਂ। ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਹੁ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਪਾਤਸ਼ਾਹ ਕਹਿੰਦੇ ਉਹ ਰੰਗ, ਰੂਪ, ਰੇਖ, ਆਕਾਰ ਸਭ ਤੋਂ ਪਰੇ ਹੈ, ਇਸ ਕਰਕੇ ਉਹਦਾ ਲੇਖਾ ਕੋਈ ਨਹੀਂ। ਪਰ ਜਿੰਨੇ ਅਸੀਂ ਹਾਂ, ਜੀਵ ਜੰਤੂ, ਪਸ਼ੂ ਪੰਛੀ, ਮਨੁੱਖ, ਇਹ ਸਾਰੇ ਕਿਸੇ ਨਾ ਕਿਸੇ ਆਕਾਰ ਦੇ ਵਿੱਚ ਨੇ, ਕਿਸੇ ਨਾ ਕਿਸੇ ਹਿਸਾਬ ਕਿਤਾਬ ਦੇ ਵਿੱਚ ਨੇ, ਇਸ ਕਰਕੇ ਇਹਨਾਂ ਦੇ ਉੱਪਰ ਲੇਖਾ ਲਿਖਿਆ ਜਾਂਦਾ ਹੈ ਤੇ ਜਿਹਨੇ ਲਿਖਿਆ ਹੈ ਉਹਦਾ ਆਪਣਾ ਲੇਖਾ ਕੋਈ ਨਹੀਂ। ਜਿਨ ਇਹ ਲਿਖੇ ਤਿਸ ਸਰਣਾਹੇ, ਜੇ ਫਰਮਾਏ ਤਿਵ ਤੇ ਪਾਹੇ। ਜਿਵੇਂ ਜਿਵੇਂ ਉਹ ਹੁਕਮ ਕਰਦਾ ਏ, ਜਿਵੇਂ ਜਿਵੇਂ ਫਰਮਾਨ ਕਰਦਾ ਏ, ਉਸੇ ਉਸੇ ਤਰੀਕੇ ਨਾਲ ਹਰ ਇੱਕ ਜੀਵ ਜੰਤੂ ਉਹਦੇ ਹੁਕਮ ਰਜ਼ਾ ਦੇ ਵਿੱਚ ਚੱਲਣ ਦੀ ਕੋਸ਼ਿਸ਼ ਕਰਦਾ ਹੈ। ਜਿੰਨੇ ਵੀ ਜੀਵ ਜੰਤੂ ਨੇ ਉਹਦੀ ਰਜ਼ਾ ਦੇ ਵਿੱਚ ਚੱਲਦੇ ਨੇ। ਜੋ ਕੁਝ ਉਹਨੇ ਖਾਣ ਵਾਸਤੇ ਦੇ ਦਿੱਤਾ ਉਹ ਖਾਂਦੇ ਨੇ, ਪੀਂਦੇ ਨੇ, ਸੌਂਦੇ ਨੇ। ਪਰ ਇੱਕ ਮਨੁੱਖ ਹੈ ਜਿਹਨੂੰ ਜ਼ਿਆਦੀ ਮੱਤ ਦੇ ਕੇ ਤੋਰਿਆ, ਇਹਨੂੰ ਇਹ ਹੀ ਭੁੱਲ ਗਿਆ ਵੀ ਮੈਂ ਖਾਣਾ ਕੀ ਹੈ, ਮੈਂ ਪਹਿਨਣਾ ਕੀ ਹੈ, ਮੈਂ ਸੌਣਾ ਕਿੰਨਾ ਚਿਰ ਹੈ, ਕਿੰਨਾ ਚਿਰ ਨਹੀਂ। ਇਹ ਇਹਨਾਂ ਸਾਰੀਆਂ ਚੀਜ਼ਾਂ ਤੋਂ ਮੁਕਤ ਸੀ, ਪਰ ਇਹਨਾਂ ਦੇ ਵਿੱਚ ਫਸ ਗਿਆ, ਇਹਨਾਂ ਦੇ ਵਿੱਚ ਲੱਗ ਗਿਆ। ਬਾਕੀ ਸਾਰੇ ਜੀਵ ਜੰਤੂ ਰੱਬ ਦੀ ਰਜ਼ਾ ਮੁਤਾਬਕ ਚੱਲੀ ਜਾਂਦੇ ਨੇ। ਮਨੁੱਖ ਤਰੱਕੀ ਦੇ ਪਿੱਛੇ ਭੱਜਦਾ ਭੱਜਦਾ ਰੱਬ ਨਾਲੋਂ ਵੀ ਟੁੱਟ ਗਿਆ ਤੇ ਆਪਣੇ ਆਪ ਨਾਲੋਂ ਵੀ ਟੁੱਟ ਗਿਆ। ਜਿਹੜਾ ਆਪਣੇ ਆਪ ਨਾਲੋਂ ਟੁੱਟ ਗਿਆ ਉਹ ਆਟੋਮੈਟਿਕ ਹੀ ਰੱਬ ਨਾਲੋਂ ਟੁੱਟ ਗਿਆ, ਕਿਉਂਕਿ ਰੱਬ ਸਾਡੇ ਅੰਦਰ ਹੈ। ਇਹ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ। ਪਰਮਾਤਮਾ ਕੀ ਹੈ? ਸੱਚ। ਸੱਚ ਕਿੱਥੇ ਹੈ? ਸਾਡੇ ਹਿਰਦੇ 'ਚ। ਜਿਹੜਾ ਇਹ ਸੱਚ ਦੇ ਨਾਲੋਂ ਟੁੱਟ ਗਿਆ, ਸਿਧਾਂਤ ਦੇ ਨਾਲੋਂ ਟੁੱਟ ਗਿਆ, ਉਹ ਇਨਸਾਨ ਰੱਬ ਦੇ ਨਾਲੋਂ ਟੁੱਟ ਗਿਆ।
ਜਿਹੜਾ ਝੂਠ ਦਾ ਪੁਜਾਰੀ ਹੋ ਗਿਆ, ਬੇਈਮਾਨ ਹੋ ਗਿਆ, ਕੁਕਰਮੀ ਹੋ ਗਿਆ, ਉਹ ਰੱਬ ਨਾਲੋਂ ਟੁੱਟ ਗਿਆ। ਤੇ ਪਾਤਸ਼ਾਹ ਜੀ ਕਹਿੰਦੇ ਭਾਈ ਫਿਰ ਜਿਵੇਂ ਜਿਵੇਂ ਉਹਨੇ ਲੇਖਾ ਲਿਖਿਆ ਏ, ਜਿਵੇਂ ਜਿਵੇਂ ਉਹਨੇ ਸਿਧਾਂਤ ਰਚਿਆ ਏ, ਉਹਦੇ ਮੁਤਾਬਕ ਫਿਰ ਤੈਨੂੰ ਸਜ਼ਾ ਵੀ ਮਿਲੇਗੀ, ਉਹਦੇ ਮੁਤਾਬਕ ਤੈਨੂੰ ਇਨਾਮ ਵੀ ਮਿਲੇਗਾ। ਜਿਵੇਂ ਸਕੂਲ ਦੇ ਵਿੱਚ ਸਿਧਾਂਤ ਹੈ ਨਾ ਵੀ ਤੇਤੀ ਪਰਸੈਂਟ ਵਾਲੇ ਸਰਕਾਰੀ ਸਕੂਲਾਂ 'ਚ ਪਾਸ ਹੋ ਜਾਂਦੇ ਨੇ, ਇਕਤਾਲੀ ਵਾਲੇ ਪ੍ਰਾਈਵੇਟ ਸਕੂਲਾਂ 'ਚ ਕਰ ਦਿੰਦੇ ਨੇ। ਹੁਣ ਜਿਹੜਾ ਉਸ ਤੋਂ ਘੱਟ ਲਵੇਗਾ ਉਹ ਫੇਲ ਤਾਂ ਹੋਵੇਗਾ ਹੀ। ਤੇ ਉਹ ਕਾਨੂੰਨ ਕਿਹਨੇ ਬਣਾਇਆ? ਸਕੂਲ ਨੇ। ਉਸ ਕਾਨੂੰਨ ਦੇ ਮੁਤਾਬਕ ਚੱਲਣਾ ਪਏਗਾ। ਜਿਹੜਾ ਫੇਲ ਹੋ ਗਿਆ ਉਹ ਇਹ ਨਹੀਂ ਕਹੇਗਾ ਕਿ ਮੈਂ ਤਾਂ ਕਾਨੂੰਨ ਹੀ ਨਹੀਂ ਮੰਨਦਾ, ਮੈਨੂੰ ਤਾਂ ਪਾਸ ਕਰੋ। ਰੱਬ ਨੇ ਵੀ ਇੱਕ ਕਾਨੂੰਨ ਬਣਾ ਦਿੱਤਾ, ਉਸ ਕਾਨੂੰਨ ਦੇ ਮੁਤਾਬਕ ਜਿਹੜਾ ਚੱਲਦਾ ਏ ਉਹ ਪਾਸ ਹੋ ਜਾਂਦਾ, ਜਿਹੜਾ ਉਸ ਕਾਨੂੰਨ ਤੋਂ ਥੱਲੇ ਡਿੱਗ ਪੈਂਦਾ ਏ ਉਹ ਫੇਲ ਹੋ ਜਾਂਦਾ ਹੈ। ਚੇਤਾ ਕੀਤਾ ਤੇਤਾ ਨਾਉ, ਵਿਣ ਨਾਮੈ ਨਾਹੀ ਕੋ ਥਾਉ। ਕਹਿੰਦੇ ਹੇ ਭਾਈ, ਸਾਰਾ ਸੰਸਾਰ ਅਕਾਲ ਪੁਰਖ ਨੇ ਬਣਾਇਆ, ਇਹ ਉਸ ਦਾ ਸਰੂਪ ਹੈ। ਜਦੋਂ ਆਪਾਂ ਆਨੰਦ ਸਾਹਿਬ ਪੜ੍ਹਦੇ ਹਾਂ, ਸਾਹਿਬ ਜੀ ਕਹਿੰਦੇ ਨੇ ਇਹ ਵੀ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਕਹਿੰਦੇ ਜਦੋਂ ਸਿੱਧੀਆਂ ਅੱਖਾਂ ਦੇ ਨਾਲ ਦੇਖਿਆ ਤੇ ਫਿਰ ਜ਼ਹਿਰ ਵਰਗਾ ਲੱਗਿਆ, ਤਾਂ ਹੀ ਰੱਬ ਨੂੰ ਪਾਉਣ ਵਾਲਿਆਂ ਨੇ ਸੰਸਾਰ ਹੀ ਛੱਡ ਦਿੱਤਾ। ਕਹਿੰਦੇ ਜੀ ਇਹ ਤਾਂ ਚੰਗਾ ਹੀ ਨਹੀਂ, ਇਹਦੇ ਵਿੱਚ ਰਹਿ ਕੇ ਤਾਂ ਰੱਬ ਮਿਲ ਨਹੀਂ ਸਕਦਾ। ਪਰ ਸਾਹਿਬ ਜੀ ਕਹਿੰਦੇ ਜਦੋਂ ਆਪਣੀ ਮੱਤ ਨਾਲ ਵੇਖਿਆ, ਇਹ ਵੀ ਸੰਸਾਰ ਤੁਮ ਦੇਖਦੇ, ਇਹ ਵਿਸ਼ ਵਰਗਾ ਹੈ, ਪਰ ਜਦੋਂ ਗੁਰੂ ਦੀ ਮੱਤ ਨਾਲ ਦੇਖਿਆ ਇਹ ਹਰਿ ਕਾ ਰੂਪ ਹੈ, ਫਿਰ ਇਹ ਹਰੀ ਦਾ ਰੂਪ ਬਣ ਗਿਆ। ਹਰ ਰੂਪ ਨਦਰੀ ਆਇਆ, ਹਰੀ ਦਾ ਰੂਪ ਬਣ ਕੇ ਫਿਰ ਸਾਡੇ ਤੇ ਬਖਸ਼ਿਸ਼ ਹੋਈ ਤੇ ਸਾਨੂੰ ਸਾਰੇ ਪਾਸੇ ਉਹ ਰੱਬ ਹੀ ਦੇਖਿਆ। ਹਰ ਪਾਸੇ ਉਹਦੇ ਹੀ ਪਿਆਰ ਕਰਨ ਵਾਲੇ ਉਹਦੇ ਹੀ ਪੈਦਾ ਕੀਤੇ ਹੋਏ ਨਜ਼ਰ ਆਏ। ਏਕ ਪਿਤਾ ਏਕ ਸਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਫਿਰ ਸਾਰੇ ਪਾਸੇ ਅਸੀਂ ਗੁਰ ਭਰਾ ਬਣ ਗਏ, ਗੁਰੂ ਭਾਈ ਬਣ ਗਏ, ਕਿਉਂਕਿ ਸਾਡੇ ਸਾਰਿਆਂ ਦਾ ਇੱਕੋ ਹੀ ਪਿਤਾ ਹੈ ਅਕਾਲ ਪੁਰਖ ਵਾਹਿਗੁਰੂ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਾਰੇ ਇੱਕੇ ਨੂਰ ਤੋਂ ਆਏ ਨੇ। ਅਕਾਲ ਪੁਰਖ ਵਾਹਿਗੁਰੂ ਨੇ ਪੈਦਾ ਕਰਕੇ ਸਾਰਿਆਂ ਨੂੰ ਸੰਸਾਰ ਤੇ ਭੇਜ ਦਿੱਤਾ। ਵੱਖਰੀ ਗੱਲ ਹੈ, ਨਾਵਾਂ ਦੇ ਨਾਂ ਤੇ, ਧਰਮਾਂ ਦੇ ਨਾਂ ਤੇ ਅੱਜ ਕਲੇਸ਼ ਜ਼ਿਆਦੇ ਨੇ। ਧਰਮ ਦੇ ਗੁਣਾਂ ਨੂੰ ਧਾਰਨ ਕਰਨਾ ਸੀ, ਪਰ ਅਸੀਂ ਕਲੇਸ਼ ਧਾਰਨ ਕਰ ਲਏ। ਇੱਕ ਕਹਿੰਦਾ ਮੇਰਾ ਧਰਮ ਚੰਗਾ, ਦੂਜਾ ਕਹਿੰਦਾ ਮੇਰਾ ਧਰਮ ਚੰਗਾ। ਸਾਹਿਬ ਜੀ ਕਹਿੰਦੇ ਸਭ ਸਾਰੇ ਧਰਮਾਂ ਦੇ ਵਿੱਚੋਂ ਜਿਹੜਾ ਸ੍ਰੇਸ਼ਟ ਧਰਮ ਹੈ, ਸਗਲ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਪਾਤਸ਼ਾਹ ਕਹਿੰਦੇ ਸਾਰੇ ਧਰਮਾਂ ਦੇ ਵਿੱਚੋਂ ਸਭ ਤੋਂ ਸ੍ਰੇਸ਼ਟ ਧਰਮ ਉਹ ਹੈ ਜਿੱਥੇ ਚੰਗੇ ਕੰਮ ਕੀਤੇ ਜਾਣ, ਆਪਣਾ ਤੇ ਦੂਜਿਆਂ ਦਾ ਭਲਾ ਕੀਤਾ ਜਾਵੇ ਤੇ ਪਰਮਾਤਮਾ ਦੀ ਸਿਫਤੋ ਸਲਾਹ ਕੀਤੀ ਜਾਵੇ। ਕਿਸੇ ਬੰਦੇ ਦੀ, ਕਿਸੇ ਸਰੀਰ ਦੀ ਸਿਫਤੋ ਸਲਾਹ ਨਹੀਂ, ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤੋ ਸਲਾਹ ਕਰਕੇ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕੀਤਾ ਜਾਵੇ। ਉਹ ਇਨਸਾਨ ਇਸ ਸੰਸਾਰ ਨੂੰ ਰੱਬ ਦਾ ਰੂਪ ਦੇਖਦਾ ਹੈ ਤੇ ਜਿਹੜਾ ਇਨਸਾਨ ਝੂਠ ਫਰੇਬ ਦੇ ਨਾਲ ਜੁੜ ਗਿਆ, ਉਹਦੇ ਵਾਸਤੇ ਇਹ ਵੀ ਸੰਸਾਰ ਤੁਮ ਦੇਖਦੇ ਫਿਰ ਜ਼ਹਿਰ ਵਰਗਾ ਹੈ। ਵਿਸ਼ ਦਾ ਅਰਥ ਜ਼ਹਿਰ ਹੈ। ਪਰ ਪਾਤਸ਼ਾਹ ਕਹਿੰਦੇ ਇਹ ਹਰੀ ਦਾ ਰੂਪ ਉਦੋਂ ਬਣਦਾ ਹੈ ਜਦੋਂ ਤੂੰ ਗੁਰੂ ਦੀ ਮੱਤ ਲੈਂਦਾ। ਕੋਈ ਵੀ ਥਾਂ ਅਕਾਲ ਪੁਰਖ ਦੇ ਸਰੂਪ ਤੋਂ ਖਾਲੀ ਨਹੀਂ। ਜਿਹੜੀ ਥਾਂ ਜਾਂ ਪਦਾਰਥ ਵੇਖੀਏ ਉਹੀ ਅਕਾਲ ਪੁਰਖ ਦਾ ਸਰੂਪ ਦਿਸਦਾ ਹੈ। ਕਦੋਂ? ਜਦੋਂ ਦ੍ਰਿਸ਼ਟੀ ਚੇਂਜ ਹੋ ਗਈ। ਹਰ ਰੂਪ ਨਜ਼ਰੀ ਆਇਆ ਜਦੋਂ ਬਣ ਗਿਆ। ਸ੍ਰਿਸ਼ਟੀ ਦੇ ਜਰੇ ਜਰੇ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਵਸਿਆ ਹੋਇਆ ਹੈ। ਤੇ ਪਾਤਸ਼ਾਹ ਜੀ ਨੇ ਜ਼ਿਕਰ ਕੀਤਾ, ਕਹਿਣ ਲੱਗੇ ਪਿਆਰਿਓ, ਇਸ ਸੰਸਾਰ ਦੇ ਵਿੱਚ ਨਿਰੰਕਾਰ ਦੇ ਪੈਦਾ ਕੀਤੇ ਜੀਵ ਜੰਤੂ ਅਨੇਕਾਂ ਜਾਤਾਂ, ਰੰਗਾਂ ਤੇ ਬੇਅੰਤ ਨਾਵਾਂ ਵਾਲੀਆਂ ਚੀਜ਼ਾਂ ਦੇ ਨਾਮ ਵੀ ਗਿਣਨ ਲੱਗ ਜਾਈਏ ਤਾਂ ਉਹਨਾਂ ਵਾਸਤੇ ਵੀ ਸ਼ਬਦ ਅਸੰਖ ਵਰਤਣਾ ਬਹੁਤਾ ਯੋਗ ਨਹੀਂ ਹੈ। ਪਰ ਅਕਾਲ ਪੁਰਖ ਵਾਹਿਗੁਰੂ ਦੇ ਬਾਰੇ ਦੱਸਣ ਲਈ ਇਹ ਵਰਤਣਾ ਪੈਂਦਾ ਹੈ, ਕਿਉਂਕਿ ਹੋਰ ਕੋਈ ਚਾਰਾ ਨਹੀਂ ਹੈ। ਉਹਦੇ ਬਾਰੇ ਦੱਸਣ ਵਾਸਤੇ ਸ਼ਬਦ ਵਰਤਣਾ ਪੈਂਦਾ ਹੈ। ਤੇ ਜਿਹੜਾ ਸ਼ਬਦ ਜਿਹਦੇ ਵਾਸਤੇ ਵਰਤਿਆ ਜਾਏਗਾ, ਜਦੋਂ ਉਹ ਸ਼ਬਦ ਲਿਆ ਜਾਏਗਾ, ਨਾਮ ਲਿਆ ਜਾਏਗਾ, ਉਹ ਚਿਹਰਾ ਸਾਡੇ ਸਾਹਮਣੇ ਆ ਜਾਏਗਾ। ਜਿਵੇਂ ਕਿਸੇ ਦੇ ਚਾਰ ਪੁੱਤਰ ਨੇ, ਉਹਨਾਂ ਦੇ ਅਲੱਗ-ਅਲੱਗ ਨਾਮ ਨੇ। ਹੁਣ ਜਦੋਂ ਨਾਮ ਇੱਕ ਦਾ ਲਿਆ ਗਿਆ, ਉਸੇ ਦਾ ਹੀ ਚਿਹਰਾ ਉਸ ਮਾਂ ਪਿਓ ਦੀਆਂ ਅੱਖਾਂ ਅੱਗੇ ਆ ਜਾਏਗਾ, ਭੈਣ ਭਰਾਵਾਂ ਦੇ ਅੱਖਾਂ ਅੱਗੇ ਆ ਜਾਏਗਾ ਕਿ ਫਲਾਣੇ ਦਾ ਨਾਂ ਲਿਆ ਏ, ਉਹਦਾ ਰੂਪ ਆ ਹੈ। ਤੇ ਪਾਤਸ਼ਾਹ ਜੀ ਕਹਿੰਦੇ ਇਦਾਂ ਹੀ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਬੇਅੰਤ ਹੈ, ਪਰ ਜਦੋਂ ਅਸੀਂ ਵਾਹਿਗੁਰੂ ਕਹਿੰਦੇ ਆ, ਸਾਡੀਆਂ ਅੱਖਾਂ ਦੇ ਸਾਹਮਣੇ ਉਹ ਬ੍ਰਹਮੰਡ ਦਾ ਮਾਲਕ ਆ ਜਾਂਦਾ ਏ, ਜਿਹੜਾ ਹਰ ਵੇਲੇ ਜਰੇ ਜਰੇ ਦੇ ਵਿੱਚ ਵਸਿਆ ਹੋਇਆ ਹੈ। ਜੇ ਅਸੀਂ ਨਾਮ ਕਿਸੇ ਛੋਟੇ ਦਾ ਲਵਾਂਗੇ ਤੇ ਉਹਦੇ ਉਹਦੇ ਪ੍ਰਤੀ ਸਾਡੀ ਅੱਖਾਂ ਅੱਗੇ ਉਹ ਆ ਜਾਏਗਾ। ਹਿੰਦੂ ਵੀਰ ਰਾਮ ਕਹਿਣਗੇ ਤੇ ਉਹਨਾਂ ਦੇ ਅੱਗੇ ਦਸ਼ਰਥ ਦਾ ਪੁੱਤਰ ਰਾਮ ਆ ਜਾਏਗਾ, ਪਰ ਜਦੋਂ ਸਿੱਖ ਰਾਮ ਕਹੇਗਾ, ਇਹਦੇ ਅੱਗੇ ਰਮਿਆ ਹੋਇਆ ਪ੍ਰਮਾਤਮਾ ਆ ਜਾਏਗਾ।
ਸੋ ਇਸ ਕਰਕੇ ਨਾਮ ਲੈਂਦਿਆਂ ਸਾਰ ਹੀ ਉਹ ਚੀਜ਼ ਅੱਖਾਂ ਦੇ ਸਾਹਮਣੇ ਆ ਜਾਂਦੀ ਹੈ ਜਿਹਦਾ ਉਹ ਨਾਮ ਰੱਖਿਆ ਹੁੰਦਾ ਹੈ। ਤੇ ਸਾਨੂੰ ਪ੍ਰਮਾਤਮਾ ਦਾ ਨਾਮ ਵਾਹਿਗੁਰੂ ਬਖਸ਼ਿਸ਼ ਕਰ ਦਿੱਤਾ। ਪਰਮਾਤਮਾ ਦਾ ਨਾਮ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਤ ਕਰਤਾਰ ਕਹਿ ਕੇ ਵਰਤਿਆ ਕਿ ਉਹ ਸੱਚਾ ਹੈ, ਸਦੀਵੀ ਹੋਂਦ ਵਾਲਾ ਹੈ। ਤੇ ਮਾਲਕ ਜੀ ਨੇ ਨਾਮ ਵਰਤ ਕੇ ਉਹਦੀ ਹੋਂਦ ਨੂੰ ਪ੍ਰਗਟ ਕੀਤਾ ਹੈ ਸਾਡੀਆਂ ਅੱਖਾਂ ਦੇ ਸਾਹਮਣੇ ਕਿ ਸਾਡੀ ਸਾਂਝ ਉਹਦੇ ਨਾਲ ਪੈ ਜਾਵੇ। ਤੇ ਲਾਸਟ ਪੰਕਤੀਆਂ 'ਚ ਮਾਲਕ ਜੀ ਕਿਰਪਾ ਕਰਦੇ ਨੇ, ਕੁਦਰਤ ਕਵਨ ਕਹਾਂ ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ। ਹੇ ਪ੍ਰਮਾਤਮਾ ਵਾਹਿਗੁਰੂ ਜੀ, ਮੇਰੀ ਕੀ ਤਾਕਤ ਹੈ ਕਿ ਤੇਰੀ ਮੈਂ ਵਿਚਾਰ ਕਰ ਸਕਾਂ, ਤੇਰੀ ਕੁਦਰਤ ਦੇ ਬਾਰੇ ਦੱਸ ਸਕਾਂ। ਵਾਰਿਆ ਨ ਜਾਵਾਂ ਏਕ ਵਾਰ। ਕਹਿੰਦੇ ਹੇ ਮਾਲਕਾ, ਮੈਂ ਤਾਂ ਤੇਰੇ ਉੱਤੋਂ ਇੱਕ ਵਾਰੀ ਵੀ ਸਦਕੇ ਜਾਣ ਜੋਗਾ ਨਹੀਂ, ਮੇਰੀ ਕੋਈ ਹਸਤੀ ਬਹੁਤ ਵੱਡੀ ਨਹੀਂ। ਜੋ ਤੁਧ ਭਾਵੇ ਸਾਈ ਭਲੀ ਕਾਰ। ਹੇ ਨਿਰੰਕਾਰ, ਤੂੰ ਸਦਾ ਥਿਰ ਰਹਿਣ ਵਾਲਾ ਏ, ਜੋ ਤੈਨੂੰ ਚੰਗਾ ਲੱਗਦਾ ਏ ਉਹੀ ਕੰਮ ਭਲਾ ਹੈ। ਤੇਰੀ ਰਜ਼ਾ ਵਿੱਚ ਰਹਿਣਾ ਹੀ ਅਸਾਂ ਜੀਵਾਂ ਵਾਸਤੇ ਭਲੀ ਗੱਲ ਹੈ, ਚੰਗੀ ਗੱਲ ਹੈ। ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਕਹਿੰਦੇ ਹੇ ਮਾਲਕਾ, ਤੂੰ ਸਦਾ ਸਦੀਵੀ ਰਹਿਣ ਵਾਲਾ ਹੈ ਤੇ ਸਲਾਮਤ ਹੈ। ਤੇਰਾ ਕੋਈ ਇਨਸਾਨ, ਕੋਈ ਗੈਬੀ ਸ਼ਕਤੀ ਨੁਕਸਾਨ ਨਹੀਂ ਕਰ ਸਕਦੀ, ਕਿਉਂਕਿ ਤੂੰ ਸਭ ਦਾ ਮਾਲਕ ਹੈ, ਤੂੰ ਸਾਰਿਆਂ ਤੋਂ ਉੱਚਾ ਹੈ। ਬੋਲੀ ਵੀ ਰੱਬ ਵੱਲੋਂ ਇੱਕ ਦਾਤ ਮਿਲੀ ਹੈ ਤੇ ਇਹ ਬੋਲੀ ਉਹਦੀ ਸਿਫਤੋ ਸਲਾਹ ਕਰਨ ਵਾਸਤੇ ਮਿਲੀ ਹੈ। ਇਸ ਬੋਲੀ ਦੇ ਰਾਹੀਂ ਉਸ ਨਿਰੰਕਾਰ ਦੇ ਨਾਲ ਜੁੜਨਾ ਹੈ। ਇਸ ਵਾਸਤੇ ਪਰਮਾਤਮਾ ਨੇ ਮਨੁੱਖਾਂ ਨੂੰ ਬੋਲੀ ਬੋਲਣ ਵਾਸਤੇ ਜ਼ੁਬਾਨ ਦਿੱਤੀ, ਇਹਨਾਂ ਨੂੰ ਸਮਝ ਦਿੱਤੀ ਹੈ, ਇਹਨਾਂ ਨੂੰ ਮਨ ਦਿੱਤਾ ਹੈ, ਇਹਨਾਂ ਨੂੰ ਦਿਮਾਗ ਦਿੱਤਾ ਹੈ, ਜਿਹਦੇ ਨਾਲ ਇਹ ਲਫ਼ਜ਼ ਬੋਲਦੇ ਨੇ। ਜ਼ੁਬਾਨ ਵੀ ਪਸ਼ੂਆਂ ਨੂੰ ਵੀ ਦਿੱਤੀ ਹੈ, ਪਰ ਉਹ ਬੋਲਦੇ ਨਹੀਂ। ਪਰ ਮਨੁੱਖ ਨੂੰ ਐਸੀ ਤਾਕਤ ਦਿੱਤੀ ਹੈ, ਇਹ ਹਰ ਭਾਸ਼ਾ ਬੋਲ ਸਕਦਾ ਹੈ, ਹਰ ਹਰ ਇੱਕ ਲਫ਼ਜ਼ ਨੂੰ ਆਪਣੇ ਮਨ ਦੇ ਵਿੱਚ ਬਿਠਾ ਕੇ ਉਹਨੂੰ ਸਦੀਵੀ ਕਰ ਸਕਦਾ ਏ। ਪਰ ਸਾਹਿਬ ਜੀ ਕਹਿੰਦੇ ਇਹ ਜਿੰਨੀਆਂ ਵੀ ਬੋਲੀਆਂ ਨੇ, ਇਹਨਾਂ ਬੋਲੀਆਂ ਦੇ ਰਾਹੀਂ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਨਾ ਏ, ਉਹਦੀ ਸਿਫਤੋ ਸਲਾਹ ਕਰਨੀ ਏ। ਕਿਰਤ ਕਮਾਈ ਕਰਦਿਆਂ ਕਰਦਿਆਂ ਜਿੱਥੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨਾ ਹੈ, ਪਰਿਵਾਰ ਦੀ ਪਾਲਣਾ ਪੋਸ਼ਣਾ ਕਰਨੀ ਹੈ, ਆਪਣੇ ਆਪ ਦੀ ਪਾਲਣਾ ਪੋਸ਼ਣਾ ਕਰਨੀ ਹੈ, ਉੱਥੇ ਨਾਲ ਨਾਲ ਦਾਤੇ ਦੀ ਸਿਫਤੋ ਸਲਾਹ ਵੀ ਕਰਨੀ ਹੈ ਕਿ ਮਾਲਕਾ ਕਿਰਪਾ ਕਰੀ, ਜਿੰਨਾ ਚਿਰ ਤੂੰ ਸਵਾਸ ਦਿੱਤੇ ਨੇ, ਸਰੀਰ ਦਿੱਤਾ ਹੈ, ਇਹ ਸਹੀ ਸਲਾਮਤ ਚੱਲਦਾ ਰਵੇ ਤੇ ਮੈਂ ਆਪਣੀ ਕਿਰਤ ਕਮਾਈ ਦੇ ਨਾਲ ਨਾਲ ਤੇਰਾ ਸ਼ੁਕਰਾਨਾ ਕਰਕੇ, ਤੇਰੇ ਗੁਣ ਗਾ ਕੇ ਆਪਣਾ ਜੀਵਨ ਸਫਲਾ ਕਰਕੇ ਜਾਵਾਂ। ਆਇਓ ਸੁਣਨ ਪੜਨ ਕੋ ਬਾਣੀ, ਨਾ ਵਿਸਾਰ ਲੱਗੇ ਅਨ ਲਾਲਚ, ਮਿਰਥਾ ਜਨਮ ਪ੍ਰਾਣੀ। ਪਾਤਸ਼ਾਹ ਕਹਿੰਦੇ ਇਸ ਸੰਸਾਰ ਤੇ ਆਇਆ ਹੈ ਅਕਾਲ ਪੁਰਖ ਵਾਹਿਗੁਰੂ ਦੀਆਂ ਵਡਿਆਈਆਂ ਕਰਨ ਵਾਸਤੇ, ਤੇ ਉਹਨੂੰ ਤੂੰ ਭੁਲਾ ਕੇ ਹੋਰ ਹੀ ਗੀਤਾਂ ਦੇ ਵਿੱਚ, ਗਾਣਿਆਂ ਦੇ ਵਿੱਚ ਸਾਰਾ ਦਿਨ ਖਰਾਬ ਕਰ ਦਿੰਦਾ। ਸੱਚੇ ਪਰਮਾਤਮਾ ਦੀ ਸਿਫਤੋ ਸਲਾਹ ਤੇ ਉਹਦੀ ਉਸਤਤ ਦੇ ਵਿੱਚ ਰਚੀ ਹੋਈ ਬਾਣੀ ਨੂੰ ਤੂੰ ਪੜ੍ਹਦਾ ਨਹੀਂ, ਸੁਣਦਾ ਨਹੀਂ, ਇਹਦਾ ਕਰਕੇ ਤੇਰਾ ਨੁਕਸਾਨ ਹੋ ਰਿਹਾ ਹੈ। ਸੋ ਮਾਲਕ ਜੀ ਕਿਰਪਾ ਰਹਿਮਤ ਕਰਨ। ਆਇਓ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੇ, ਹਿਰਦੇ ਤਿਨਾ ਸਮਾਣੀ। ਪਾਤਸ਼ਾਹ ਕਹਿੰਦੇ ਜਿਨ੍ਹਾਂ ਤੇ ਰਹਿਮਤ ਹੋ ਗਈ, ਉਹਨਾਂ ਦੇ ਹਿਰਦੇ 'ਚ ਇਹ ਵਸ ਜਾਏਗੀ। ਪਰ ਇੱਕ ਆਵਾਜ਼ ਦਿੰਦੇ ਨੇ ਕਿ ਸਿੱਖੋ ਆਓ, ਪਿਆਰਿਓ ਆਓ, ਆ ਕੇ ਸੱਚੀ ਬਾਣੀ ਨੂੰ ਗਾਓ। ਸੋ ਆਓ ਪਿਆਰਿਓ, ਆਪਾਂ ਵੀ ਗੁਰੂ ਪਾਤਸ਼ਾਹ ਜੀ ਦਾ ਹੁਕਮ ਮੰਨਦੇ ਹੋਏ ਬਾਣੀ ਨੂੰ ਪੜ੍ਹੀਏ, ਗਾਈਏ, ਜੀਵਨ ਦਾ ਆਧਾਰ ਬਣਾਈਏ ਤੇ ਆਪਣੀ ਕਿਰਤ ਕਮਾਈ ਕਰਦੇ ਕਰਦੇ ਇਸ ਸੰਸਾਰ ਦੇ ਵਿੱਚ ਖੁਸ਼ੀਆਂ ਖਿਲਾਰੀਏ, ਖੁਸ਼ੀਆਂ ਪ੍ਰਾਪਤ ਕਰੀਏ। ਸੋ ਆਪ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।